ਸਰਦਾਰਾਂ ਦਾ ਨਾਂ ਜੀ? ਤੇ ਉਹਨਾਂ ਦੇ ਬੇਟਿਆਂ ਦਾ ਨਾਂ ਜੀ?
ਉਹਦੇ ਬੇਟਿਆਂ ਦਾ ਨਾਂ ਹਿੰਦੀ, ਰਜਨੀ।
ਹਿੰਦੀ, ਰਜਨੀ।
ਮੇਸੀ।
ਮੇਸੀ।
ਭੋਲੂ।
ਅੱਜ ਤੁਹਾਨੂੰ ਦਿਖਾਵਾਂਗੇ ਜੀ ਨਾਮਨਗਰ ਦੀਆਂ ਕੁਝ ਪੁਰਾਣੀਆਂ ਯਾਦਾਂ, ਪੁਰਾਣੇ ਟਾਈਮ ਦੇ ਸਰਦਾਰਾਂ ਵੇਲੇ ਦੀਆਂ ਕੋਠੀਆਂ। ਆਪਾਂ ਮੇਨ ਰੋਡ ਤੋਂ ਉਤਰ ਕੇ ਜੀ ਪਿੰਡ ਦੇ ਲਿੰਕ ਰੋਡ ਤੇ ਕਰਕੇ ਐਂਟਰ। ਸਾਹਮਣੇ ਦੇਖ ਸਕਦੇ ਹੋ ਜੀ। ਨਹਿਰੀ ਕੋਠੀ ਆ ਗਈ ਹੈ। ਜਦੋਂ ਤੁਸੀਂ ਜੀ ਨਾਮਨਗਰ ਪਿੰਡ 'ਚ ਐਂਟਰ ਕਰੋਗੇ ਤਾਂ ਤੁਹਾਨੂੰ ਸੂਆ ਮਿਲੂਗਾ। ਪਿੰਡਾਂ ਦਾ ਨਜ਼ਾਰਾ ਵੀ ਵੱਖਰਾ ਨਜ਼ਾਰਾ ਹੁੰਦਾ ਤੇ ਬਹੁਤ ਸੋਹਣਾ ਹੁੰਦਾ। ਆ ਗਿਆ ਜੀ ਪਿੰਡ ਦਾ ਵਾਟਰ ਬਾਕਸ। ਵਾਟਰ ਬਾਕਸ ਹੈ ਜੀ ਪਿੰਡ ਦਾ। ਬਹੁਤ ਸੋਹਣਾ ਪਿੰਡ ਆ ਜੀ। ਆ ਹੋ ਗਏ ਜੀ ਆਪਾਂ ਪਿੰਡ ਵਿੱਚ ਐਂਟਰ। ਪੁਰਾਣੇ ਬੋਹੜ। ਪਿੱਪਲ ਦੇ ਪੱਤੇ ਹੁਣ ਖਣ ਖਣ ਲਾਈ ਆ, ਝੜ ਜਾ ਓਏ ਝੜ ਜਾ, ਰੁੱਤ ਨਵਿਆਂ ਦੀ ਆਈ ਆ। ਪਿੰਡ ਦੇ ਟੋਭੇ ਆ ਜੀ। ਸਾਹਮਣੇ ਆ ਗਿਆ ਪਿੰਡ ਦਾ ਗੁਰੂ।
ਆਪਾਂ ਕਰ ਗਏ ਜੀ ਪਿੰਡ ਵਿੱਚ ਐਂਟਰ। ਤੁਹਾਨੂੰ ਦਿਖਾਵਾਂਗੇ ਪੁਰਾਣੇ ਦਰਵਾਜ਼ੇ ਤੇ ਪੁਰਾਣੇ ਟਾਈਮ ਦੀਆਂ ਸਰਦਾਰਾਂ ਦੀਆਂ ਹਵੇਲੀਆਂ, ਪੁਰਾਣੇ ਦਰਵਾਜ਼ੇ ਆ ਜੀ, ਪੁਰਾਣੀ ਹਵੇਲੀ ਆ। ਅੱਜ ਤੁਹਾਨੂੰ ਦਿਖਾਉਣੇ ਆ ਜੀ ਪੁਰਾਣੇ ਟਾਈਮ ਦੀ ਕੁਛ ਪੁਰਾਣੀਆਂ ਯਾਦਾਂ। ਦੇਖ ਸਕਦੇ ਹੋ ਜੀ, ਇਹ ਪੁਰਾਣੇ ਟਾਈਮ ਦੀ ਹਵੇਲੀ ਹੈਗੀ ਬੱਸੀ ਪਰਿਵਾਰ ਦੀ। 250 ਸਾਲ ਤੋਂ ਵੀ ਜ਼ਿਆਦਾ ਪੁਰਾਣੀ ਹਵੇਲੀ ਆ ਬਈ, ਜਿਹਦਾ ਕਿੰਨਾ ਦਾ ਬਾਅਦ ਵਿੱਚ ਮੁਰੰਮਤ ਵਗੈਰਾ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋਗੇ। ਇਹਦੀ ਰਿਪੇਅਰ ਵਗੈਰਾ ਕੀਤੀ ਗਈ ਆ ਬਈ, ਦੁਬਾਰੇ ਬਣਾਈ ਗਈ ਹੈ। ਅੰਦਰੋਂ ਤੁਸੀਂ ਦੇਖ ਸਕਦੇ ਹੋ, ਲੈਂਟਰ ਵਗੈਰਾ ਲੱਗਿਆ ਹੋਇਆ। ਨਵੇਂ ਡਿਜ਼ਾਈਨ ਦੇ ਕੋਈ ਦਰਵਾਜ਼ੇ ਬਣਾਏ ਗਏ ਆ। ਇਹ ਪੁਰਾਣੇ ਟਾਈਮ ਦੀ ਹੈਗੀ, ਇਹਦੀ ਰਿਪੇਅਰ ਵਗੈਰਾ ਕੀਤੀ ਗਈ ਹੈਗੀ ਕੋਠੀ ਦੀ। ਦੇਖੋ ਵੀ ਪੁਰਾਣੇ ਟਾਈਮ ਦਾ ਦਰਵਾਜ਼ਾ, ਲੱਕੜ ਦੀ ਚੁਗਾਠ ਕਿੰਨੀ ਮੋਟੀ ਆ ਤੇ ਕਿੰਨੇ ਘੈਂਟ ਡਿਜ਼ਾਈਨ ਬਣਾਏ ਹੋਏ ਹੈਗੇ। ਅੰਕਲ ਦੱਸਦੇ ਆ, ਕਹਿੰਦੇ ਜੀ ਪੁਰਾਣੇ ਟਾਈਮ ਦੀ ਹਵੇਲੀ ਆ, ਕਾਫੀ ਪੁਰਾਣੀ ਆ, 200-250 ਸਾਲ ਪੁਰਾਣੀ ਹੈਗੀ। ਕੀ ਨਾਂ ਸੀ ਬਜ਼ੁਰਗਾਂ ਦਾ ਜੀ?
ਹਰਦਿਆਲ ਸਿੰਘ।
ਹਰਦਿਆਲ ਸਿੰਘ ਜੀ, ਸਰਦਾਰਾਂ ਦਾ ਨਾਂ ਜੀ? ਤੇ ਉਹਨਾਂ ਦੇ ਬੇਟਿਆਂ ਦਾ ਨਾਂ ਜੀ?
ਉਹਦੇ ਬੇਟਿਆਂ ਦਾ ਨਾਂ ਹਿੰਦੀ, ਰਜਨੀ।
ਹਿੰਦੀ, ਰਜਨੀ।
ਮੇਸੀ।
ਮੇਸੀ।
ਭੋਲੂ।
ਕਿੱਥੇ ਰਹਿੰਦੇ ਅੱਜ ਕੱਲ੍ਹ ਜੀ? ਬਾਹਰ ਰਹਿੰਦੇ ਆ ਕਿ ਇੱਥੇ ਹੀ?
ਨਾ, ਇਹ ਰਹਿੰਦੇ ਆਸਟ੍ਰੇਲੀਆ।
ਆਸਟ੍ਰੇਲੀਆ 'ਚ ਰਹਿੰਦੇ ਜੀ, ਠੀਕ ਹੈ ਜੀ।
ਇਹ ਸਾਰਾ ਇੱਕ ਪਰਿਵਾਰ ਹੀ ਸੀ ਜੀ ਕਿ ਅਲੱਗ-ਅਲੱਗ ਸੀ? ਪੁਰਾਣੇ ਜ਼ਮਾਨੇ ਦੀਆਂ ਕੁਝ ਯਾਦਾਂ, ਜਿਨ੍ਹਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਆ ਬਾਈ। ਜਿਨ੍ਹਾਂ ਨੇ ਕੀਤੀ ਆ, ਉਹਨਾਂ ਦਾ ਧੰਨਵਾਦ, ਕਿਉਂਕਿ ਬਿਨਾਂ ਸਾਂਭ ਸੰਭਾਲ ਤੋਂ ਚੀਜ਼ਾਂ ਖਤਮ ਹੋ ਜਾਂਦੀਆਂ ਜੀ। ਕੁਛ ਢਾਹ ਕੇ ਨਵੇਂ ਵੀ ਬਣ ਚੁੱਕਿਆ ਮਕਾਨ। ਕਿਆ ਬਾਤ ਆ ਜੀ।
ਪੁਰਾਣੇ ਟਾਈਮ ਦੀਆਂ ਬਣੀਆਂ ਇਹ ਹਵੇਲੀਆਂ ਅੱਜ ਵੀ ਸਾਨੂੰ ਪੁਰਾਣੇ ਪੰਜਾਬ ਦੀ ਯਾਦ ਦਿਵਾਉਂਦੀਆਂ ਨੇ ਤੇ ਇਹਨਾਂ ਨੂੰ ਦੇਖ ਕੇ ਸਾਨੂੰ ਪੁਰਾਣੇ ਟਾਈਮ ਦਾ ਚੇਤਾ ਆ ਜਾਂਦਾ ਜੀ। ਬਹੁਤ ਸੋਹਣੀਆਂ ਬਣੀਆਂ ਹੋਈਆਂ ਜੀ ਇਹ ਪੁਰਾਣੀਆਂ ਹਵੇਲੀਆਂ। ਪੁਰਾਣੇ ਟਾਈਮ ਦੇ ਦਰਵਾਜ਼ੇ।
200-250 ਸਾਲ ਪੁਰਾਣੀ ਜੀ ਇਹ ਕੋਠੀ ਹੈਗੀ, ਪੁਰਾਣੀ ਹਵੇਲੀ, ਜਿਹੜੀ ਅੱਜ ਵੀ ਸੇਮ ਹੀ ਖੜੀ ਆ। ਪੁਰਾਣੇ ਟਾਈਮ ਦੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ।
ਸਾਹਮਣੇ ਬਣੇ ਹੋਏ ਆ ਜੀ ਪੁਰਾਣੇ ਮਕਾਨ। 1976 ਵੇਲੇ ਦਾ ਮਕਾਨ ਆ ਜੀ। ਕੁਛ ਆਹ ਹੋਰ ਪੁਰਾਣੇ ਮਕਾਨ ਹੈਗੇ ਜੀ।
ਪੁਰਾਣੇ ਦਰਵਾਜ਼ੇ ਆ ਸਾਰੇ।
ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰ ਦਿਓ, ਤਾਂ ਕਿ ਜੋ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ।